ਇਹ ਹੈਂਡੀਕ੍ਰਾਫਟ ਦਾ ਸਮਾਨ ਹੈ ਜਿਹੜੇ ਹੱਥੀਂ ਹੱਥੀਂ ਤਿਆਰ ਕੀਤਾ ਹੋਇਆ ਹੈਗਾ। ਡੈਕੋਰੇਸ਼ਨ ਆਈਟਮ, ਬੈੱਡ ਸ਼ੀਟ ਹੈ, ਭਾਗਲਪੁਰੀ ਸੂਟ ਆ, ਸਹਾਰਨਪੁਰ ਦਾ ਫਰਨੀਚਰ ਹੈ ਤੇ ਹੋਰ ਬੜਾ ਕੁਝ ਹੈਗਾ ਗਾ ਇੱਥੇ। ਮੰਨ ਕੇ ਚੱਲੋ ਜੀ, 15 ਰਾਜਾਂ ਤੋਂ ਇੱਥੇ ਕਾਰੀਗਰ ਪਹੁੰਚੇ ਹੋਏ ਨੇ ਤੇ ਇਹ ਕਾਰੀਗਰ ਆਪਣਾ ਆਪਣਾ ਕਲਚਰ ਦਿਖਾ ਰਹੇ ਨੇ।
जोधपुर से आए हैं। हमारी टीम में 10 लोग काम करते हैं और प्लस फैमिली, हमारे बीवी, वाइफ और क्या कहते हैं, बच्चे सब भी। राजस्थान की मशहूर आइटम है ये मेटल आर्ट।
ये हॉट पॉट है लकड़ी का। ये रोटी गर्म रखता है और भाप नहीं छोड़ता। जो फाइबर स्टील वाला होता है ना, भाप छोड़ता है, रोटी भीग जाती है, उसके लिए बहुत बढ़िया है। हेल्थ से रिलेटेड भी बहुत कुछ है। ये देख सकते हैं आप, एक्यूप्रेशर के भी है, स्लीपर है एक्यूप्रेशर की। ये आपका जो है फुल एक्यूप्रेशर में काम करेगा, जैसे नसें जाम हो जाती है, खून का दौरान सही नहीं होता, उसमें काम करता है।
34 से 35 वैरायटी के पापड़ हैं और टेस्ट करके जाएं, आप भी देखो, टेस्ट करके देखो। ये चावल के साथ कसूरी मेथी होगा, स्वीट कॉर्न होगा, पंजाबी मसाला है, रागी फिंगर है। तीन वैरायटी रागी की है, आजकल रागी की डिमांड ज़्यादा है। इसके बाद रेड चिली टमाटो आ जाता है।
Bathinda 'ਚ ਇੰਟਰਨੈਸ਼ਨਲ ਟ੍ਰੇਡ ਫੇਅਰ ਸ਼ੁਰੂ ਹੋਇਆ ਹੈ ਤੇ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਸਭ ਤੋਂ ਪਹਿਲਾਂ ਪ੍ਰਬੰਧਕ ਸਾਡੇ ਨਾਲ ਮੌਜੂਦ ਨੇ, ਪੂਰੀ ਗੱਲਬਾਤ ਕਰਾਂਗੇ ਕਿ ਇੱਥੇ 15 ਰਾਜਾਂ ਦੇ ਲੋਕ ਨੇ ਜਿਹੜੇ ਹੱਥੀਂ ਸਮਾਨ ਤਿਆਰ ਕਰਕੇ ਪੁੱਜੇ ਨੇ, ਕਿਸ ਤਰ੍ਹਾਂ ਦਾ ਸਮਾਨ ਹੈ, ਉਹ ਵੀ ਤਸਵੀਰਾਂ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ, ਬਹੁਤ ਵਧੀਆ ਉਪਰਾਲਾ ਕੀਤਾ ਹੈ। ਹੱਥੀਂ ਹੈ ਜਿਹੜੇ ਤਿਆਰ ਕਰਕੇ ਸਮਾਨ ਲੈ ਕੇ ਆਏ ਨੇ, ਕਿਸ ਤਰ੍ਹਾਂ ਦਾ ਸਮਾਨ ਹੈ ਸਭ ਤੋਂ ਪਹਿਲਾਂ ਤਾਂ?
ਇਹ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਹੈਂਡੀਕ੍ਰਾਫਟ ਦਾ ਸਮਾਨ ਹੈ ਜਿਹੜੇ ਹੱਥੀਂ ਹੱਥੀਂ ਤਿਆਰ ਕੀਤਾ ਹੋਇਆ ਹੈਗਾ। ਡੈਕੋਰੇਸ਼ਨ ਆਈਟਮ, ਬੈੱਡ ਸ਼ੀਟ ਹੈ, ਭਾਗਲਪੁਰੀ ਸੂਟ ਆ, ਸਹਾਰਨਪੁਰ ਦਾ ਫਰਨੀਚਰ ਹੈ ਤੇ ਹੋਰ ਬੜਾ ਕੁਝ ਹੈਗਾ ਗਾ ਇੱਥੇ। ਮੰਨ ਕੇ ਚੱਲੋ ਜੀ।
ਇਹ ਮੇਲਾ ਮਕਸਦ ਕੀ ਹੈ ਮੇਲੇ ਦਾ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ, ਕਿਵੇਂ ਸੋਚਿਆ, ਕਿੰਨੇ ਦਿਨ ਚੱਲਣਾ ਹੈ?
ਇਹ ਸਾਡਾ ਮੇਨ ਮਕਸਦ ਹੈਗਾ ਜੀ ਲਘੂ ਉਦਯੋਗਾਂ ਨੂੰ ਪ੍ਰਮੋਟ ਕਰਨਾ। ਇਹਦੇ ਵਿੱਚ ਭਾਰਤ ਸਰਕਾਰ ਦੀ MSME ministry ਸਾਨੂੰ ਸਪਾਂਸਰ ਕਰ ਰਹੀ ਹੈ ਸਟਾਲਾਂ ਤੇ ਇਹ 23 ਨਵੰਬਰ ਤੱਕ ਇਹ ਮੇਲਾ ਚੱਲਣਾ। ਇਹਦੇ ਵਿੱਚ ਬੜਾ ਕੁਛ ਹੈ ਬੱਚਿਆਂ ਨੂੰ ਤੇ ਸਿਆਣੇ ਵਾਸਤੇ, ਜੋ 15 ਰਾਜਾਂ ਤੋਂ ਇੱਥੇ ਕਾਰੀਗਰ ਪਹੁੰਚੇ ਹੋਏ ਨੇ ਤੇ ਇਹ ਕਾਰੀਗਰ ਆਪਣਾ ਆਪਣਾ ਕਲਚਰ ਦਿਖਾ ਰਹੇ ਨੇ।
ਕਲਚਰ ਦੇ ਨਾਲ ਨਾਲ ਜਿੱਥੇ ਉਹਨਾਂ ਦਾ ਹੱਥੀਂ ਤਿਆਰ ਕੀਤਾ ਸਮਾਨ ਮਿਲਦਾ, ਆਰਗੈਨਿਕ ਵੀ ਕਹਿੰਦੇ ਖਾਸ ਸਮਾਨ ਰੱਖਿਆ ਹੋਇਆ ਖਾਸ।
ਬਹੁਤ ਬਹੁਤ ਸਾਰੀਆਂ ਚੀਜ਼ਾਂ ਆਰਗੈਨਿਕ ਹੈ, ਆਰਗੈਨਿਕ ਗੁੜ ਹੈ, ਸ਼ਹਿਦ ਆ ਤੇ ਹੋਰ ਬੜਾ ਕੁਛ ਹੈ, ਪਾਪੜ ਵਗੈਰਾ ਹੈਗੇ ਨੇ, ਇੱਕ ਕੇਰਲਾ ਦਾ ਸਪੈਸ਼ਲ ਹਲਵਾ ਹੈਗਾ ਤੇ ਖਾਣ ਦੇ ਵਿੱਚ ਹੋਰ ਬਹੁਤ ਹੈ, ਲੱਕੜ ਦੇ ਟੋਇਸ ਵਗੈਰਾ ਹੈਗੇ ਨੇ ਜੋ ਕਿ ਆਮ ਮਾਰਕੀਟ ਦੇ ਵਿੱਚੋਂ ਨਹੀਂ ਮਿਲਦੇ।
ਕਿਸ ਤਰ੍ਹਾਂ ਰਿਸਪੌਂਸ ਕਿਸ ਤਰ੍ਹਾਂ ਦਾ ਲੱਗ ਰਿਹਾ, ਲੋਕ ਆਉਂਦੇ ਨੇ, ਕਿਸ ਤਰ੍ਹਾਂ ਦੀ ਗੱਲਬਾਤ ਕਰਦੇ ਹੋ?
ਲੋਕਾਂ ਦਾ ਬੜਾ ਉਤਸ਼ਾਹ ਗਾ ਤੇ ਸਾਨੂੰ ਵੀ ਐਪਰੀਸ਼ੀਏਟ ਕਰਦੇ ਨੇ ਵੀ ਯਾਰ ਬੜਾ ਸੋਹਣਾ ਤੁਸੀਂ ਇਹ ਮੇਲਾ ਲਾਇਆ ਗਾ। ਇਹ ਮੰਨ ਕੇ ਚਲੋ ਸਰਕਾਰੀ ਮੇਲੇ ਹੀ ਇਸ ਟਾਈਪ ਦੇ ਲੱਗਦੇ ਨੇ, ਇਹ ਲੈਵਲ ਦੇ ਨਹੀਂ, ਪ੍ਰਾਈਵੇਟ ਮੇਲੇ ਇਸ ਲੈਵਲ ਦੇ ਨਹੀਂ ਲੱਗਦੇ।
ਰੁਜ਼ਗਾਰ ਮਿਲਦਾ ਲੋਕਾਂ ਨੂੰ, ਜੇ ਕਿਹਾ ਜਾ ਸਕਦਾ ਹੈ, ਹੱਥੀਂ ਜਿਹੜੇ ਸਮਾਨ ਤਿਆਰ ਕਰਦੇ ਨੇ, ਜਿੱਥੇ ਉਹਨਾਂ ਨੂੰ ਰੁਜ਼ਗਾਰ ਮਿਲਦਾ ਹੈ, ਉਤਸ਼ਾਹਤ ਵੀ ਹੁੰਦੇ ਨੇ।
ਬਿਲਕੁਲ ਜੀ ਵੀਰੇ, ਮੰਨ ਕੇ ਚੱਲੋ ਉਹਨਾਂ ਨੂੰ ਇੱਕ ਪਲੇਟਫਾਰਮ ਮਿਲਦਾ ਹੈਗਾ ਸਮਾਨ ਵੇਚਣ ਦਾ, ਤੇ ਇਹ ਮੰਨ ਕੇ ਚੱਲੋ ਵੀ ਇਹਨਾਂ ਦੇ ਨਾਲ ਜੇ ਹੁਣ ਸਾਡੇ ਕੋਲੇ 100 ਦੇ ਲਗਭਗ ਸਟਾਲ ਹੈ ਤਾਂ ਲਗਭਗ 800-900 ਬੰਦੇ ਨੂੰ ਸਿੱਧਾ ਰੁਜ਼ਗਾਰ ਮਿਲਦਾ ਇਹਦੇ ਨਾਲ।
जोधपुर से आए हैं। हमारी टीम में 10 लोग काम करते हैं और प्लस फैमिली, हमारे बीवी, वाइफ और क्या कहते हैं बच्चे सब भी। ये हमारा पुराना खानदानी काम है। तो राजस्थान की मशहूर आइटम है ये मेटल आर्ट, जो आजकल बहुत फेमस है।
क्या क्या इसमें होता है, किससे तैयार करते हो, या ये खराब भी हो जाता है, कैसे?
नहीं, ये लोहे का है, ठीक है ना। लोहे के ऊपर पाउडर कोटिंग करी होती है। पाउडर कोटिंग मतलब वो वाला कलर यूज करते हैं जो गाड़ियों में आता है, ठीक है ना। इसमें ना जंग लगने की संभावना है ना कुछ है, जल्दी कहीं नहीं खराब होता है ये।
और कैसा रिस्पांस कैसा रहा? आप आए मेले में लेकर, जोधपुर से आए हो आप लेके, क्या क्या खास इस बार क्या लेकर, हर बार आते हो यहाँ?
हाँ, सेकंड थर्ड टाइम है, दो बार पहले आ चुका। हाँ, थोड़ा सा चेंजेस है, मॉडर्न आर्ट्स वगैरह इस बार ज़्यादा है। पहले वो क्या कहते हैं वो ट्री वगैरह ही सेल होते थे, अब थोड़ी सी वैरायटी बढ़ाई है, रिस्पॉन्स अच्छा है, तो इसीलिए वैरायटी बढ़ा के इस बार लेके आए हैं।
ਬਿਲਕੁਲ, ਲੋਕ ਵੀ ਨੇ, ਕੁਝ ਗੱਲਬਾਤ ਕਰ ਲੈਂ। ਬਾਈ ਜੀ, ਮੇਲਾ ਦੇਖ ਰਹੇ ਹੋ, ਕੋਈ ਖਾਸ ਕੀ ਦੇਖਿਆ, ਕਿਸ ਤਰ੍ਹਾਂ ਲੱਗ ਰਿਹਾ ਹੈਗਾ?
ਬਸ ਠੀਕ ਹੈ ਜੀ, ਬਾਕੀ ਇੱਦਾਂ ਮੇਲਾ ਵਧੀਆ ਹੈ, ਝੂਲੇ ਝਾਲੇ ਲੱਗੇ ਹੋਏ ਨੇ ਤੇ ਬਹੁਤ।
ਕਾਫੀ ਲੋਕਾਂ ਨੇ ਹੱਥੀਂ ਤਿਆਰ ਕੀਤਾ ਸਮਾਨ ਆ ਜਿਹੜਾ ਮਿਲਦਾ, ਆਰਗੈਨਿਕ ਚੀਜ਼ਾਂ ਵੀ ਸ਼ਾਇਦ ਤੁਸੀਂ ਦੇਖੀਆਂ ਹੋਣਗੀਆਂ, ਇਹ ਲੱਗਦਾ ਵਧੀਆ ਹੈਗਾ ਸਰ।
ਹਾਂਜੀ ਹਾਂਜੀ, ਵਧੀਆ ਜੀ, ਬਹੁਤ ਬਹੁਤ ਜਿਵੇਂ ਕਲਾ ਦੇ ਬਹੁਤ ਚੀਜ਼ਾਂ ਇੱਥੇ ਹੈਗੀਆਂ ਨੇ ਤੇ ਬਹੁਤ ਵਧੀਆ।
ਕਿੱਥੋਂ ਆਏ ਆਪ? पहले आए, बाहर आए हो यहाँ पे पंजाब में?
दूसरी बार आए, दूसरी बार। इससे पहले आए थे, गर्मी का टाइम था और अब आए हैं ठंड में।
क्या क्या लेके आए हो खास पंजाब के लोगों ने? ये आप खुद तैयार करते हो, कितने लोग काम करते हैं?
हमारा सर पूरी फैमिली लगभग यही काम करती है, पुश्तों से करते आ रहे हैं। उसके अलावा हमारे पास लगभग भाई है जो है, बहन है, सिस्टर्स है, सब लोग यही करते हैं और खुद बनाते हैं हम लोग।
खुद ही तैयार करके खुद ही बेचते हो?
हाँ जी, हाँ जी, खुद ही बनाते हैं।
क्या खास क्या लेके हो इसमें? ये पोट पोट बनाते हो, काफी मेहनत लगती होगी, जैसे ये ट्रे है, काफी मेहनत का काम होता है।
देखिए, हमारे पास जो ट्रे है ना, ये शीशम की लकड़ी का है, नेचुरल है। हम लोग कलर पॉलिश का इस्तेमाल नहीं करते हैं। उसके अलावा सर हमारे पास ये है, ये देखिए, ये हॉट पॉट है लकड़ी का। ये रोटी गर्म रखता है और भाप नहीं छोड़ता। जो फाइबर स्टील वाला होता है ना, भाप छोड़ता है, रोटी भीग जाती है, उसके लिए बहुत बढ़िया है। हेल्थ से रिलेटेड भी बहुत कुछ है। ये देख सकते हैं आप, एक्यूप्रेशर के भी है, स्लीपर एक्यूप्रेशर की। ये आपका जो है फुल एक्यूप्रेशर में काम करेगा, जैसे नसें जाम हो जाती है, खून का दौरान सही नहीं होता, उसमें काम करता है। इसके अलावा हमारे पास जामुन की लकड़ी का मग है, ये देखिए, ये जामुन की लकड़ी का है, ये शुगर कंट्रोल करेगा। ये सिंगल पीस का बना होता है, लीकेज का कोई खतरा नहीं। इसको तो डॉक्टर भी रिकमेंड करता है, बहुत बिकता है ये हमारा। फिर हमारे पास ये बाउल है, अचार, दही, नमक, चटनी, तेल, घी कुछ भी रख सकते हैं इसमें। नीम की लकड़ी का कंघी है, ये डैंड्रफ में काम आएगा, बाल का टूटना रोकेगा। और वॉचेस हमारे पास सबसे बढ़िया है इस बार। ये पूरा फोल्डेबल वॉच होता है, दूर ले जाने में आसानी रहेगा। जितना पार्ट्स लगा हुआ है सब फोल्ड हो जाएगा। साल, 2 साल, 5 साल में अगर आपको अंदर का वॉच बदलना हो, आप उसको निकाल के दूसरा भी फिट कर सकते हैं।
कैसे रहता है काम, कैसे रहता है कि आदमी काम करते हैं, खुद बना लेते हैं, लेकिन मार्केट की बहुत मुश्किल आती है। कोई ऐसी मुश्किल आती है कोई यहाँ पे पंजाब में आते हो कैसा?
Punjab में तो कोई दिक्कत नहीं आती, पंजाब तो हाँ जी, हाँ जी, पंजाब के लोग बहुत बढ़िया है।
पंजाब के लोग दिल वाले होते हैं।
पंजाब तो बहुत बढ़िया है, पंजाब में काम बढ़िया रहता है, इसीलिए आते ही हैं पंजाब में। बाकी हम लोग सेकंड टाइम आए, फर्स्ट टाइम तो बहुत बढ़िया था, अभी स्टार्टिंग है, देखते हैं क्या होता है।
ਮੇਲੇ ਦੇ ਵੱਖ-ਵੱਖ ਰੰਗ ਦੇਖ ਰਹੇ ਹਾਂ ਤਾਂ ਇੱਧਰ ਆਂਟੀ ਨੇ ਇੱਕ ਜੁਐਲਰੀ ਸ਼ਾਪ ਹੈ ਜਿਹੜੀ ਲਗਾਈ ਹੋਈ ਹੈ, ਗੁਜਰਾਤ ਤੋਂ ਸਪੈਸ਼ਲ ਆਏ ਨੇ ਇੱਥੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੀ ਜੁਐਲਰੀ ਹੈ ਜਿਹੜੀ ਆਂਟੀ ਲੈ ਕੇ ਆਏ ਨੇ। ਆਂਟੀ ਨਾਲ ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੁਐਲਰੀ ਤੁਹਾਨੂੰ ਦਿਖਾਈਏ ਕਿ ਕਿਸ ਤਰ੍ਹਾਂ ਦੀ ਕੀਮਤੀ ਜੁਐਲਰੀ ਤੇ ਚਮਕਦਾਰ ਜੁਐਲਰੀ ਖਾਸ ਕਰ ਲੇਡੀਜ਼ ਲਈ, ਔਰਤਾਂ ਲਈ ਜਿਹੜੀ ਲਿਆਂਦੀ ਗਈ। ਆਂਟੀ ਨਾਲ ਗੱਲਬਾਤ ਕਰਦੇ ਹਾਂ। ਆਂਟੀ, ਕਿੱਥੋਂ ਆਏ ਹੈਗੇ ਹੋ?
हम गुजरात से आए हैं।
ਕੀ ਕੀ ਲੈ ਕੇ ਆਏ ਹੋ ਖਾਸ? ਇਹ ਸਾਰਾ ਹੈਂਡਮੇਡ ਹੈਗਾ ਤੁਹਾਡਾ?
हाँ जी, ये सब 1 ग्राम गोल्ड वाली ज्वेलरी है, सारी फुल लाइफ गारंटी वाली। हाँ जी, ये चेनें हमारे फुल लाइफ गारंटी वाली है। इसके इयररिंग्स, रिंग सारी फुल लाइफ गारंटी वाली है। और ये आप जब भी पहनोगे, गुड कलेक्शन एंड गुड चीज।
ये सोने से कम नहीं, खो जाए तो
खो जाए तो गम नहीं, सोने से कम नहीं, खो जाए तो गम नहीं।
ਥੋੜੇ ਪੈਸੇ 'ਚ ਚਮਕ ਰਹਿੰਦੀ ਹੈਗੀ।
और ये डालोगे तो बार बार आओगे आप, ये इतनी गारंटी वाली चीज है हमारी।
ये सब अपनाया हुआ है, सभी हैंडमेड है?
हाँ जी सर।
वहाँ पे कौन काम करता है फिर आपके साथ?
छोटे छोटे बच्चे भी हैंडमेड करते हैं।
कारीगर काम?
हाँ, कारीगर।
लोगों को काम आप खुद बेचते हो, फिर लोगों को काम देते हो?
हाँ जी सर, हमारे छोटे छोटे बेबी भी सारे काम करते हैं। ये वाला घर पे ही बनता है सारा रियल काम का। जैसे सूरत में डायमंड रगड़ाई होती है ना, ये वैसे ही हमारे गुजरात में ये सारा बनता है सूरत में। हाँ जी।
ਹੋਰ ਕੀ ਖਾਸ ਕੀ ਹੈਗਾ ਔਰ ਤੁਹਾਡੇ ਇਹ ਜਿਹੜੇ?
पर्ल्स भी है, हैदराबादी पर्ल्स वगैरह फुल लाइफ गारंटी वाले हैं, ठीक है। और ये जब मर्जी वेयर करो, ज्वेलर से हाफ रेट पे, जैसे मर्जी वेयर करो, फुल लाइफ गारंटी है इसकी।
ਪੰਜਾਬ 'ਚ ਪਹਿਲੀ ਵਾਰ ਆਏ ਹੋ? ਪੰਜਾਬ 'ਚ ਮੇਲੇ ਲਗਾਉਂਦੇ ਰਹਿੰਦੇ ਹੋ?
फर्स्ट लगाया है, ये फर्स्ट टाइम है।
ਕਿਵੇਂ ਲੱਗਿਆ, ਪੰਜਾਬੀਆਂ ਦਾ ਪਿਆਰ ਮਿਲ ਰਿਹਾ ਪੂਰਾ?
बहुत बहुत, हाँ जी, बहुत अच्छा लगा हमें। यहाँ पे आओ और देखो आप।
ਕਿੱਥੋਂ ਆਏ ਹੋ ਸਰ? ਤੇ ਸਭ ਤੋਂ ਪਹਿਲਾਂ ਰਿਸਪੌਂਸ ਕਿਵੇਂ ਆ? ਕਹਿੰਦੇ ਖਾਣ ਪੀਣ ਦੇ ਪੰਜਾਬੀ ਸ਼ੌਕੀਨ ਹੁੰਦੇ ਨੇ, ਫਿਰ ਖਾਂਦੇ ਪੀਂਦੇ।
ये शौकीन लोगों का स्टेट है ये तो, वैसे भी खाने पीने के शौकीन होते हैं। और आज इंडिया में तो आधा से ज़्यादा टेस्ट पंजाब से ही आए हैं। हमारे मेरठ, उत्तर प्रदेश से।
ਹਾਂ, ਮੇਰਠ ਤੇ ਆਏ ਹੋ?
हाँ जी।
ਕੀ ਲੈ ਕੇ ਆਏ ਹੋ
ये 34 से 35 वैरायटी के पापड़ हैं। आप टेस्ट करके जाएं, आप भी देखो, टेस्ट करके देखो। ये चावल के साथ कसूरी मेथी होगा, स्वीट कॉर्न होगा, पंजाबी मसाला है, रागी फिंगर है, तीन वैरायटी रागी की है। आजकल रागी की डिमांड ज़्यादा है। इसके बाद रेड चिली टमाटो आ जाता है। अलग अलग टेस्ट की वैरायटी के पापड़ हैं, आप टेस्ट करके जाएं, आप भी टेस्ट करके देखो, बताओ टेस्ट।
ਪੰਜਾਬੀ ਕਿੰਨਾ ਕੁ ਪਸੰਦ ਕਰਦੇ ਆ? ਨਮਕੀਨ ਪੂਣਾ ਖਾਣਾ ਪਸੰਦ ਕਰਦੇ?
पंजाबी तो ज़्यादा करते हैं, ज़्यादातर यहाँ पे स्पाइसी चल रहा है। जो स्पाइसी पापड़ है वो ज़्यादा चल रहा है यहाँ पे। वैसे नॉर्मल पापड़ यहाँ कम लोग पसंद करते हैं, लेकिन स्पाइसी पापड़ खाते हैं यहाँ पे। स्पाइसी पापड़ ज़्यादा चल रहा है हमारे यहाँ पे। रेड चिली वगैरह है, बहुत सारी वैरायटी है पापड़ की, 34 से 35 वैरायटी।
ਭਾਜੀ, ਕਿਹੜਾ ਪਿੰਡ ਹੈ ਤੇ ਪੰਜਾਬੀ ਪੰਜਾਬੀਆਂ ਨੂੰ ਇੱਥੇ ਜਾਗਰੂਕ ਕਰਦੇ ਨਜ਼ਰ ਆ ਰਹੇ?
ਮੇਰਾ ਨਾਮ ਜਗਤਾਰ ਹੈ ਜੀ, ਪਿੰਡ ਮੰਡੀ ਖੁਰਦ, ਜ਼ਿਲ੍ਹਾ ਬਠਿੰਡਾ, ਆਹੀ ਪਿੰਡ ਜ਼ਿਲ੍ਹਾ ਆਪਣਾ। ਤੇ ਜਿੰਨੇ ਸਾਡੇ ਪ੍ਰੋਡਕਟ ਹੈ ਵਿੱਚ ਸ਼ਹਿਦ ਅਤੇ ਸ਼ਹਿਦ ਤੋਂ ਬਣੇ ਹੋਏ ਪਦਾਰਥ ਆਪਾਂ ਅਕਸਰ ਜਿਹੜੇ ਹੈਗੇ ਆ ਸੇਲ ਕਰਦੇ ਆ ਮੇਲਿਆਂ ਦੇ ਵਿੱਚ। ਔਰ ਮੇਲਿਆਂ 'ਚ
ਨਹੀਂ, ਐਂ ਲੱਗਦਾ ਵੀ ਦੁਕਾਨ ਕਰਿਆਨੇ ਦੀ ਹੁੰਦੀ ਹੈ ਤੁਹਾਡੀ, ਹਲਦੀ ਹੁਲਦੀ ਵੀ ਸਾਰਾ ਸਮਾਨ ਹੀ ਚੱਕੀ ਫਿਰਦੇ ਹੋ।
ਅਸੀਂ ਹਲਦੀ ਦੀ ਖੇਤੀ ਕਰਦੇ ਆ, ਤਾਂ ਇਹ ਇਸ ਤਰ੍ਹਾਂ ਦੀ ਖੇਤੀ ਕਰਦੇ ਆ, ਇਸ ਕਰਕੇ ਆ ਅਸੀਂ ਆਪਦਾ ਬਾਜ਼ਾਰ ਦੇ ਵਿੱਚ ਮਤਲਬ ਸਿੱਟ ਕੇ ਆਉਣ, ਮੰਡੀ ਸਿੱਟ ਕੇ ਆਉਣ ਨਾਲੋਂ ਸਮਾਨ ਆਪ ਵੇਚਦੇ ਆ। ਮੰਨ ਕੇ ਚਲੋ ਹਲਦੀ ਹੈ, ਹਲਦੀ ਦਾ ਇਹਦਾ ਕਲਰ ਬਾਜ਼ਾਰ ਵਾਲੀ ਹਲਦੀ ਨਾਲੋਂ ਵੱਖਰਾ ਹੈ, ਇਹਦਾ ਟੇਸਟ ਸਵਾਦ ਵੱਖਰਾ ਹੈ। ਕਿਉਂ? ਕਿਉਂਕਿ ਇਹਦੇ 'ਚ ਨਾ ਤਾਂ ਕੋਈ ਮਿਲਾਵਟ ਹੈ, ਨਾ ਇਹਦੇ 'ਚ ਕੋਈ ਕਲਰ ਐਡ ਹੈਗਾ। ਇਹ ਜਿਵੇਂ ਅਸੀਂ ਖੇਤ 'ਚੋਂ ਪੱਟੀ, ਇਹਨੂੰ ਪ੍ਰੋਕਿਉਰ ਕੀਤਾ, ਸਟੀਮ ਕੀਤੀ, ਫਿਰ ਪੀਸ ਲਈ, ਤਾਂ ਇਹਨੂੰ ਬਾਜ਼ਾਰ 'ਤੇ ਲੈ ਆਏ। ਇਹ ਸਾਡਾ ਕੰਮ ਹੈ। ਹੁਣ ਸਾਡੇ ਕੋਲ ਸ਼ਹਿਦ ਵੀ ਹੈ, ਸ਼ਾਇਦ ਸਾਡੇ ਕੋਲ ਦੋ ਤਿੰਨ ਤਰ੍ਹਾਂ ਦਾ ਹੈ, ਮੈਂ ਤੁਹਾਨੂੰ ਦਿਖਾਉਂਦਾ। ਆਮ ਤੌਰ ਤੇ ਲੋਕ ਕਹਿੰਦੇ ਆ ਵੀ ਸ਼ਹਿਦ ਜੰਮ ਜਾਂਦਾ। ਆ ਜੰਮਿਆ ਹੋਇਆ ਸ਼ਹਿਦ ਹੀ ਹੈ ਮੇਰੇ ਕੋਲ, ਔਰ ਦੁਨੀਆ ਦਾ ਸਭ ਤੋਂ ਪਿਓਰ ਸ਼ਹਿਦ ਮੰਨਦੇ ਹਾਂ ਅਸੀਂ, ਮਸਟਰਡ ਹਨੀ ਹੈ, ਕਰੀਮ ਹਨੀ ਕਰਕੇ ਵੇਚਦੇ ਹਾਂ ਅਸੀਂ। ਇਵੇਂ ਜੇਕਰ ਸਾਡੇ ਕੋਲ ਆ ਦੇਖੋ, ਇਸ ਤਰ੍ਹਾਂ ਦਾ ਸ਼ਹਿਦ ਹੈ। ਇਹਨਾਂ ਸਾਰਿਆਂ ਦਾ ਇਹਦਾ ਰੰਗ, ਟੈਕਸਚਰ ਅਲੱਗ-ਅਲੱਗ ਹੈ। ਜੇ ਆਪਾਂ ਆਹ ਦੇਖੀਏ, ਸਾਰਿਆਂ ਦਾ ਰੰਗ ਅਲੱਗ ਹੈ। ਤਾਂ ਆਮ ਤੌਰ ਦੇ ਉੱਤੇ ਇਹ ਹੁੰਦਾ ਹੈ ਕਿ ਸ਼ਹਿਦ ਇੱਕੋ ਤਰ੍ਹਾਂ ਦੇ ਹੀ ਲੋਕ ਖਾਂਦੇ ਆ, ਕਿਉਂਕਿ ਉਹ ਕੌਰਨ ਤੇ ਰਾਈਸ ਸਿਰਪ ਪਈ ਆ ਬਾਜ਼ਾਰਾਂ ਦੇ ਵਿੱਚ, ਤੇ ਲੋਕ ਧੜੱਲੇ ਨਾਲ ਖਾ ਰਹੇ ਆ। ਤੇ ਇਸ ਤਰ੍ਹਾਂ ਦੇ ਮੇਲਿਆਂ ਦਾ ਇਹੀ ਫਾਇਦਾ ਹੁੰਦਾ ਕਿ ਲੋਕਾਂ ਨੂੰ ਤੰਦਰੁਸਤ ਤੇ ਹੈਲਦੀ ਚੀਜ਼ਾਂ ਮਿਲ ਜਾਂਦੀਆਂ। ਤਾਂ ਮੈਨੂੰ ਲੱਗਦੀ ਹੈ ਬਠਿੰਡੇ 'ਚ ਲੋਕਾਂ ਨੂੰ ਜ਼ਰੂਰ ਮੇਲੇ 'ਚ ਗੇੜਾ ਮਾਰਨਾ ਚਾਹੀਦਾ।
ਇਹਦਾ ਮਤਲਬ ਸਿਹਤ ਪ੍ਰਤੀ ਵੀ ਲੋਕਾਂ ਨੂੰ ਉੱਥੇ ਜਾਗਰੂਕ ਕਰ ਰਹੇ ਹੈਗੇ।
ਹਾਂ, ਬਿਲਕੁਲ ਬਿਲਕੁਲ। ਸਿਹਤ ਪ੍ਰਤੀ ਤਾਂ ਜਾਗਰੂਕ ਕਰਨਾ ਸਾਡਾ ਪਹਿਲਾ ਫਰਜ਼ ਹੈ। ਅਸੀਂ ਤਾਂ ਆਹ ਲਿਖਿਆ ਹੋਇਆ ਵੀ ਹੈ ਦੇਖੋ ਕਿ ਅਸੀਂ ਤੁਹਾਡੇ ਭੋਜਨ ਦੀ ਸ਼ੁੱਧਤਾ ਦੀ ਖਿਆਲ ਰੱਖਾਂਗੇ ਤੇ ਤੁਸੀਂ ਆਪਣੇ ਵਿਹਾਰ ਤੇ ਸਹਿਯੋਗ ਦਾ ਧਿਆਨ ਰੱਖਣਾ। ਤਾਂ ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆ ਕਿ ਸ਼ੁੱਧ ਖਾਣਾ ਹੀ ਸਾਡੇ ਲਈ ਸਭ ਤੋਂ ਵਧੀਆ ਚੀਜ਼ ਹੈ।
ਬਾਈ ਜੀ, ਕਿਸਾਨ ਪਹਿਲਾਂ ਪੈਦਾ ਕਰਦਾ ਸੀ ਇਕੱਲਾ, ਹੁਣ ਨਾਲ ਨਾਲ ਮਤਲਬ ਮਾਰਕੀਟਿੰਗ ਕਰਨ ਲੱਗ ਗਿਆ, ਤਾਂ ਹੀ ਲੱਗਦਾ ਸਫਲ ਹੋਊ ਕਿਤੇ ਨਾ ਕਿਤੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਕੀ ਕੀ ਪੈਦਾ ਕਰਦੇ ਆਪਾਂ? ਸਮਾਨ ਕਾਫੀ ਰੱਖਿਆ ਹੋਇਆ ਹੈ ਤੇ ਹੈ ਦਰਾਣੀ ਜਠਾਣੀ ਦਾ ਕੋਹਲੂ ਹੋ ਕਹਿੰਦੇ।
ਹਾਂਜੀ, ਆਪਾਂ ਮੇਨ ਮੂਲ ਅਨਾਜਾਂ ਦੀ ਖੇਤੀ ਕਰਦੇ ਹਾਂ ਜੀ। ਇਹਨਾਂ ਤੋਂ ਆਪਾਂ ਪ੍ਰੋਡਕਟ ਤਿਆਰ ਕਰੇ, ਬਿਸਕੁਟ ਵਗੈਰਾ ਜੀ। ਇਹਨਾਂ ਤੋਂ ਮਿਲਟ ਤੇ ਪੋਹਾ, ਪਾਸਤਾ, ਨੂਡਲ ਤਿਆਰ ਕਰੇ ਜੀ। ਆਪਣੇ ਦਰਾਣੀ ਜਠਾਣੀ ਦਾ ਕੋਹਲੂ ਲੱਗਿਆ ਜੀ। ਕੋਲਡ ਪ੍ਰੈਸ ਤੇਲ ਆ ਜਾਂਦੇ ਆਪਣੇ ਕੋਲ ਸਾਰੇ ਜੀ। ਚਾਹ ਮਸਾਲਾ ਆ ਜਾਂਦਾ ਜੀ। ਹਲਦੀ ਦੀ ਖੇਤੀ ਕਰਦੇ ਹਾਂ, ਹਲਦੀ ਹੁੰਦੀ ਆਪਣੇ ਕੋਲ ਜੀ। ਆਟੇ ਆ ਜਾਂਦੇ ਆ ਜੀ, ਕੈਂਡੀ ਵਗੈਰਾ ਆ ਜਾਂਦੇ।
ਦੇਖੋ, ਸਮਾਨ ਤਾਂ ਸਾਰੇ ਹੀ ਰੱਖਦੇ ਆ, ਤੁਸੀਂ ਕੀ ਖਾਸ ਕੀ ਰੱਖਦੇ ਹੋ, ਕੀ ਲੋਕਾਂ ਨੂੰ ਕਿਸ ਤਰ੍ਹਾਂ ਜਾਗਰੂਕਤਾ ਕਰਦੇ ਹੋ? ਖਾਸ ਕਰ ਮੇਲੇ 'ਚ ਆਏ ਹੋ, ਮੇਲੇ 'ਚ ਕਿਸ ਤਰ੍ਹਾਂ ਰਿਸਪੌਂਸ ਹੈਗੀ?
ਆਪਣਾ ਇਹ ਸਾਰਾ ਸਮਾਨ ਹੀ ਜ਼ਹਿਰ ਮੁਕਤ ਹੈ ਜੀ। ਹਾਂਜੀ, ਆਰਗੈਨਿਕ ਖੇਤੀ ਕਰਦੇ ਹਾਂ ਜੀ ਆਪਾਂ, ਸਾਰਾ ਜ਼ਹਿਰ ਮੁਕਤ ਹੁੰਦਾ ਜੀ ਆਪਣਾ।
ਲੋਕ ਹੋ ਰਹੇ ਨੇ ਜਾਗਰੂਕ, ਕਿਤੇ ਲੱਗਦਾ?
ਹਾਂਜੀ, ਹੋ ਰਹੀ ਹੈ, ਹਾਂਜੀ ਹਾਂਜੀ, ਬਿਲਕੁਲ ਹੋ ਰਿਹਾ ਜੀ।
ਕਹਿੰਦੇ ਥੋੜਾ ਮਹਿੰਗਾ ਹੁੰਦਾ ਹੈ ਕਿਤੇ, ਇਹਦਾ ਕਿਤੇ ਅਸਰ ਤਾਂ ਨਹੀਂ?
ਮਹਿੰਗਾ ਤਾਂ ਇਸ ਕਰਕੇ ਹੁੰਦਾ ਜੀ, ਜਦੋਂ ਆਪਾਂ ਆਰਗੈਨਿਕ ਖੇਤੀ ਕਰਦੇ ਆ, ਆਪਣਾ ਤੀਜਾ ਹਿੱਸਾ ਨਿਕਲਦਾ ਜੀ ਫਸਲ ਦਾ, ਤਾਂ ਕਰਕੇ ਥੋੜਾ ਜਿਹਾ ਹੁੰਦਾ ਮਹਿੰਗਾ ਜੀ।
ਤੇ ਕਿਵੇਂ ਰਿਸਪੌਂਸ ਕਿਵੇਂ ਹੈ ਪੰਜਾਬੀਆਂ ਦਾ? ਮੇਲਾ ਭਾਵੇਂ ਲੱਗਿਆ, ਕਹਿੰਦੇ ਬਾਹਰਲੇ ਸਟੇਟਾਂ ਤੋਂ ਬਹੁਤ ਆਏ ਨੇ, ਪੰਜਾਬੀਆਂ ਦਾ ਰਿਸਪੌਂਸ ਕਿਵੇਂ ਮਿਲ ਰਿਹਾ?
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ।
ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ ਨਾਲ ਖੁਸ਼ਬੂਦਾਰ ਚੀਜ਼ਾਂ ਵੀ ਆ ਜਿਹੜੇ ਮੇਲੇ ਦਾ ਸ਼ਿੰਗਾਰ ਬਣੀਆਂ ਹੋਈਆਂ ਨੇ। ਦੁਬਈ ਦਾ ਜਿਹੜਾ ਅਤਰ ਹੈ ਇੱਥੇ ਉਹ ਵੀ ਪੁੱਜਿਆ ਹੋਇਆ ਹੈ, ਬਾਈ ਹੋਰੇ ਖੁਦ ਤਿਆਰ ਕਰ ਰਹੇ ਨੇ। ਤੇ ਪੰਜਾਬੀ ਪਸੰਦ ਕਰ ਰਹੇ ਆ ਦੁਬਈ ਦਾ ਅਤਰ, ਕਹਿੰਦੇ ਬਹੁਤ ਜ਼ਿਆਦਾ।
बहुत अच्छे लोग हैं और बहुत पसंद कर रहे हैं। और अभी तो हमारे पास कुछ कस्टमर वो भी आए, कहने लगे यार हमने पटियाला में आपका सुना और चैनल पर देखा तो हम स्पेशल आपके पास आए हैं लेने के लिए। पटियाला से भी लोग हैं, बहुत मोहब्बत वाले लोग हैं पंजाब के और खासकर bathinda के। और इसमें ज़रा बराबर भी शक नहीं कि हमको बहुत अच्छा बेहतरीन किस्म का रिस्पॉन्ड ये लोग यहाँ से मिल रहा है। आप
ਵੈਸੇ ਦੁਬਈ ਤੋਂ ਫਿਰ ਲੈ ਕੇ ਆਏ ਹੋ ਸਾਰੇ?
जी, यहाँ पर जो दुबई में जो पसंद की जाने वाली खुशबू है ना, जो दुबई में बहुत ज़्यादा पसंद की जाती है, वो तमाम खुशबुएं यहाँ पर हैं।
Manish Garg, PTC news, Bathinda.